ਤਾਂ ਬੇਅੰਤ ਦੀ ਕੁਰਬਾਨੀ ਜ਼ਿਆਦਾ, ਜਿਹਨੇ ਇੰਦਰਾ ਨੂੰ ਗੱਡੀ ਚੜਾਇਆ ਹੈ ਤੇ ਸਿੱਖਾਂ ਦੀ ਪੱਗ ਰੋਂਦੀ ਸਿਰ ਤੇ ਰੱਖੀ ਹੈ, ਤੇ ਫੇਰ ਤਾਂ ਕਾਂਗਰਸੀ ਵੀ ਤੇ ਅਕਾਲੀ ਦਲ ਬਾਦਲ ਕੇ ਵੀ ਤੇ ਜਿਹੜੇ ਨੌਜਵਾਨ ਹੀਰੇ ਕੌਮ ਦੇ ਹੈ, ਸਰਬਜੀਤ ਦੇ ਨਾਲ ਚੱਲ ਰਹੇ ਹੈ। ਇਹ ਹਮਲਾ ਸਾਡਿਆਂ ਨੇ ਆਪ ਕਰਾਇਆ ਹੈ, ਬੀਜੇਪੀ ਦੇ ਨਾਲ ਰਲ ਕੇ ਤੇ ਕਾਂਗਰਸ ਦੇ ਨਾਲ ਰਲ ਕੇ। ਪ੍ਰਕਾਸ਼ ਚੰਦ ਬਾਦਲ ਇਹਨਾਂ ਨੇ ਇੰਦਰਾ ਦੇ ਨਾਲ ਰਲ ਕੇ ਤੇ ਬੀਜੇਪੀ ਦੇ ਨਾਲ ਰਲ ਕੇ ਇਹਨਾਂ ਨੇ ਹਮਲਾ ਉਹ ਕਰਾਇਆ ਸੀ।
ਜੀ, ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਅਸੀਂ ਪਹੁੰਚੇ ਹਾਂ ਬਾਬਾ ਹਮੀਰ ਸਿੰਘ ਮੁਕਤਸਰ ਦੇ ਵਿੱਚ, ਜਿੱਥੇ ਕਿ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨ ਲੱਗੇ ਹਾਂ। ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਦਰਬਾਰ ਸਾਹਿਬ ਵਿਖੇ ਉੱਥੇ ਹਮਲਾ ਕੀਤਾ ਗਿਆ ਸੀ ਟੈਂਕਾਂ ਤੋਪਾਂ ਦੇ ਨਾਲ, ਉਸੇ ਮੁੱਦੇ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਸੋ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਆਪ ਜੀ ਦਾ ਜੀ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸੋ ਦੋਸਤੋ, ਇਸ ਵੀਡੀਓ ਤੇ ਤੁਸੀਂ ਆਪਣੇ ਕਮੈਂਟ ਵੀ ਦੇਣੇ ਨੇ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰਿਆ ਜੇ। ਸੋ ਬਾਬਾ ਜੀ, ਪਹਿਲਾ ਸਵਾਲ ਹੈਗਾ ਵੀ ਉੱਨੀ ਸੌ ਚੁਰਾਸੀ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਜਿਹੜਾ ਟੈਂਕਾਂ ਤੇ ਤੋਪਾਂ ਦੇ ਨਾਲ ਹਮਲਾ ਕੀਤਾ ਗਿਆ ਸੀ, ਉਹਦੇ ਵਿੱਚ ਹਜ਼ਾਰਾਂ ਹੀ ਲੋਕ ਤੇ ਬੱਚੇ ਮਾਰੇ ਗਏ ਸੀਗੇ ਬੇਕਸੂਰ, ਤੇ ਇਹ ਕੀ ਕਾਰਨ ਸੀ, ਕਿਸ ਨੇ ਹਮਲਾ ਕਿਉਂ ਕਰਨਾ ਪਿਆ?
ਵੇਖੋ ਜੀ, ਇਹ ਹਮਲਾ ਹੋਇਆ ਨਹੀਂ ਸੀ। ਇਹ ਹਮਲਾ ਜਿਹੜਾ ਸਾਡਾ ਪੰਥਕ ਦਲ ਜਿਹਨੂੰ ਕਹਿੰਦੇ ਹੈ ਪ੍ਰਕਾਸ਼ ਚੰਦ ਬਾਦਲ ਇਹਨਾਂ ਨੇ ਇੰਦਰਾ ਦੇ ਨਾਲ ਰਲ ਕੇ ਤੇ ਬੀਜੇਪੀ ਦੇ ਨਾਲ ਰਲ ਕੇ ਇਹਨਾਂ ਨੇ ਹਮਲਾ ਉਹ ਕਰਾਇਆ ਸੀ।
ਹੂੰ ਜੀ,
ਆਪ ਇਹ ਲੁਕ ਗਏ ਤੇ ਉਹ ਜਿਹੜੇ ਸੀਗੇ ਉੱਥੇ ਅਨਪੜ੍ਹ ਲੋਕ, ਉਸ ਵੇਲੇ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ ਸੀ।
ਜੀ, ਹੂੰ
ਜਦੋਂ ਉਸ ਵੇਲੇ ਫੌਜਾਂ ਲੱਗ ਗਈਆਂ, ਜਿਹੜੇ ਬੱਚੇ ਬੀਬੀਆਂ ਬਾਹਰੋਂ ਆਉਂਦੀਆਂ ਸੀ ਉਹਨਾਂ ਨੂੰ ਅੰਦਰ ਜਾਣ ਤੋਂ ਰੋਕਦੇ ਨਹੀਂ ਸੀ, ਜਿਹੜੇ ਅੰਦਰ ਬੈਠੇ ਸੀ ਉਹਨਾਂ ਨੂੰ ਬਾਹਰ ਨਹੀਂ ਸੀ ਆਉਣ ਦਿੰਦੇ।
ਜੀ, ਹੂੰ
ਇਹ ਇਹਨਾਂ ਨੇ ਜੇਕਰ ਹਮਲਾ ਕਰਨਾ ਸੀ ਤੇ ਗੁਰੂ ਅਰਜਨ ਦੇਵ ਦੇ ਸ਼ਹੀਦੀ ਦਿਹਾੜੇ ਤੋਂ ਅੱਗੇ ਪਿੱਛੇ ਵੀ ਇਹ ਕਰ ਸਕਦੇ ਸੀ, ਪਰ ਉਹਨਾਂ ਨੇ ਇੱਕ ਕਿਤਾਬ ਲਿਖੀ ਹੈ ਜਿਹੜਾ ਕੁਲਦੀਪ ਬਰਾੜ ਹੈ, ਵੀ ਇੰਦਰਾ ਨੇ ਸਾਨੂੰ ਆਰਡਰ ਇਹ ਦਿੱਤਾ ਸੀ ਵੀ ਸਿੱਖਾਂ ਨੂੰ ਸਬਕ ਇਹੋ ਜਿਹਾ ਸਿਖਾਉਣਾ ਹੈ ਵੀ ਇਹ ਰਹਿੰਦੀ ਦੁਨੀਆ ਤੀਕ ਯਾਦ ਰੱਖਣਗੇ।
ਜੀ, ਜੀ,
ਇਹ ਇਹ ਹਮਲਾ ਹੋਇਆ ਨਹੀਂ, ਇਹ ਹਮਲਾ ਸਾਡਿਆਂ ਨੇ ਆਪ ਕਰਾਇਆ ਬੀਜੇਪੀ ਦੇ ਨਾਲ ਰਲ ਕੇ ਤੇ ਕਾਂਗਰਸ ਦੇ ਨਾਲ ਰਲ ਕੇ।
ਖਾਲਸਾ ਜੀ, ਜਿਸ ਤਰ੍ਹਾਂ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਸੀਗੇ, ਜਦੋਂ ਇਹ ਮੋਰਚਾ ਸ਼ੁਰੂ ਹੋ ਗਿਆ ਸੀ, ਧਰਮ ਯੁੱਧ ਮੋਰਚਾ, ਫਿਰ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਉੱਥੇ ਮੋਰਚਾ ਲਾਉਣਾ ਪਿਆ। ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਚਾਹੁੰਦੇ ਅਸਲ ਦੇ ਵਿੱਚ ਹੈ ਕੀ ਸੀ?
ਵੇਖੋ ਜੀ, ਉਹ ਸੀ ਗੁਰੂ ਗੋਬਿੰਦ ਸਿੰਘ ਦੇ ਦਾ ਇੱਕ ਬਾਜ, ਗੁਰੂ ਗੋਬਿੰਦ ਸਿੰਘ ਦਾ ਉਹ ਇੱਕ ਰੂਪ ਹੀ ਸੀ।
ਹੂੰ
ਉਹ ਜੋ ਕਹਿੰਦੇ ਸੀ ਉਹ ਕਰਦੇ ਸੀ।
ਜੀ।
ਪਰ ਜਿਹੜੇ ਸਾਡੇ ਲੀਡਰ ਅੱਜ ਪੰਥਕ ਆਪਣੇ ਆਪ ਨੂੰ ਪੰਥਕ ਕਹਾਉਂਦੇ ਐ, ਇਹਨਾਂ ਨੂੰ ਉਹ ਨਹੀਂ ਸੀ ਭਾਉਂਦਾ।
ਜੀ, ਹੂੰ
ਉਹ ਮੂੰਹ ਚੋਂ ਗੱਲ ਜਿਹੜੀ ਕੱਢਦਾ ਸੀ, ਉਹ ਉਹਨੇ ਜੇ ਉਹ ਇਹਨਾਂ ਨੇ ਆਨੰਦਪੁਰ ਦੇ ਮਤੇ ਲਿਖੇ ਸੀ, ਉਹ ਆਂਹਦਾ ਸੀ ਵੀ ਇੱਕ ਇੱਕ ਲਾਗੂ ਕਰੋ ਤੇ ਇਹਨੂੰ ਆਪਾਂ ਲੈ ਕੇ ਹਟਣਾ, ਛੱਡਣਾ, ਆਪਣੇ ਹੱਕ ਬਣਦੇ ਆ।
ਹੂੰ ਹੂੰ
ਪਰ ਇਹਨਾਂ ਦੀਆਂ ਨਿੱਜਤਾਂ ਦੇ ਵਿੱਚ ਖੋਟ ਸੀ।
ਹੂੰ
ਇਹ ਅੰਦਰੋਂ ਸੀਆਈਡੀ ਦਿੰਦੇ ਰਹੇ ਜਾ ਕੇ ਇੰਦਰਾ ਨੂੰ। ਇਹਨਾਂ ਨੇ ਉਹ ਆਨੰਦਪੁਰ ਦਾ ਮਤਾ ਵੀ ਇਹਨਾਂ ਨੇ ਰੋਲਤਾ ਤੇ ਅਕਾਲ ਤਖਤ ਵੀ ਰੋਲਤਾ ਤੇ ਸਿੱਖ ਕੌਮ ਨੂੰ ਵੀ ਇਹਨਾਂ ਨੇ ਰੋਲਤਾ।
ਖਾਲਸਾ ਜੀ, ਬਾਬਾ ਜਰਨੈਲ ਸਿੰਘ ਦੀ ਜਿਹੜੀ ਸੋਚ ਸੀਗੀ ਉੱਚੀ ਤੇ ਸੁੱਚੀ ਸੀ ਕਹਿੰਦੇ ਦੱਸਦੇ ਆ, ਆਮ ਲੋਕਾਂ ਵਾਸਤੇ ਤੇ ਹਿੰਦੂ ਵੀਰਾਂ ਵਾਸਤੇ ਉਹਨਾਂ ਦੀ ਸੋਚ ਕਿਸ ਤਰ੍ਹਾਂ ਦੀ ਸੀਗੀ?
ਵੇਖੋ, ਉਹਨਾਂ ਨੂੰ ਅੱਜ ਵੀ ਹਿੰਦੂ ਯਾਦ ਕਰਦੇ ਆ, ਅੱਜ ਵੀ ਹਿੰਦੂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਖੜ ਗਏ ਆ।
ਹੂੰ ਹੂੰ
ਜਿਹੜੇ ਸਮਝਦਾਰ ਹਿੰਦੂ ਹੈ, ਉਹਨਾਂ ਦੀ ਉਹਨਾਂ ਨੇ ਲੜਕੀਆਂ ਛਡਾਈਆਂ, ਉਹਨਾਂ ਦੇ ਉਹਨਾਂ ਨੇ ਮੰਦਿਰ ਬਣਾ ਕੇ ਦਿੱਤੇ।
ਜੀ
ਜਿਹੜੇ ਅਸਲ ਹਿੰਦੂ ਹੈ ਉਹ ਅੱਜ ਵੀ ਅੰਮ੍ਰਿਤਪਾਲ ਦੇ ਨਾਲ ਹੈ, ਸਰਬਜੀਤ ਸਿੰਘ ਦੇ ਨਾਲ ਹੈ, ਮਾਨ ਸਾਹਿਬ ਦੇ ਨਾਲ ਹੈ। ਜਿਹੜੇ ਕੁਛ ਸ਼ਿਵ ਸੈਨਾ ਵਾਲੇ ਜਿਹੜੇ ਬਾਦਲ ਦੇ ਯਾਰ ਹੈ, ਇਹ ਕੋਈ ਚੰਦ ਬੰਦੇ ਆ ਜਿਹੜੇ ਸਾਡਾ ਸਿੱਖਾਂ ਦਾ ਵਿਰੋਧ ਕਰਦੇ ਹੈ।
ਹੂੰ
ਉਹ ਵੀ ਇਹ ਬਾਦਲ ਕਹਿੰਦੇ ਉਹਨਾਂ ਨੂੰ ਬਾਡੀਗਾਰਡ ਦਿੱਤੇ ਹੈ ਤੇ ਫੋਰਸਾਂ ਦਿੱਤੀਆਂ ਸੀ ਵੀ ਤੁਸੀਂ ਬਾਬਾ ਜਰਨੈਲ ਸਿੰਘ ਦੇ ਪੋਸਟਰ ਪਾੜੋ, ਉਹਨਾਂ ਨੂੰ ਗਾਲਾਂ ਕੱਢੋ। ਇਹ ਚੰਦ ਕੁ ਬੰਦੇ ਆ ਜਿਹੜਾ ਸਾਡਾ ਸਿੱਖਾਂ ਦਾ ਇਹ ਵਿਰੋਧ ਕਰਦੇ ਆ ਜੀ।
ਜੀ। ਖਾਲਸਾ ਜੀ, ਸਵਾਲ ਬਹੁਤ ਵੱਡਾ ਹੈਗਾ ਵੀ ਜਦੋਂ ਉੱਥੇ ਹਮਲਾ ਸ਼ੁਰੂ ਹੋ ਗਿਆ ਸੀਗਾ, ਉੱਥੇ ਫਿਰ ਜਿਹੜੇ ਟੈਂਕ, ਤੋਪ, ਉੱਥੇ ਕਿੰਨੀ ਕੁ ਤਾਦਾਦ ਦੇ ਵਿੱਚ ਫੌਜ ਤੇ ਆਰਮੀ ਜਿਹੜੀ ਪਹੁੰਚੀ ਹੈਗੀ ਸੀ?
ਵੇਖੋ ਜੀ, ਸੰਤ ਬਾਬਾ ਜਰਨੈਲ ਸਿੰਘ ਨੇ ਇਹ ਗੱਲ ਪਹਿਲਾਂ ਕਹੀ ਸੀ ਵੀ ਚਾਰ ਲੱਖ ਦਾ ਘੇਰਾ ਮੈਨੂੰ ਪਊਗਾ, ਟੋਟਲ ਸੱਤ ਲੱਖ ਦਾ ਘੇਰਾ ਪਊਗਾ ਸਾਰੇ ਪੰਜਾਬ ਨੂੰ।
ਹੂੰ ਜੀ।
ਚਾਰ ਲੱਖ ਦਾ ਘੇਰਾ ਇਕੱਲਾ ਹਰਿਮੰਦਰ ਸਾਹਿਬ ਨੂੰ ਪਿਆ ਸੀ। ਸੰਤਾਂ ਨੇ ਇਹ ਗੱਲ ਕਹੀ ਸੀ ਵੀ ਮੈਂ ਅਰਦਾਸ ਕਰ ਚੁੱਕਿਆ ਵੀ ਜੇਕਰ ਫੌਜ ਪੈਰ ਅੰਦਰ ਰੱਖੂਗੀ ਤੇ ਬਾਬਾ ਦੀਪ ਸਿੰਘ ਦਮਦਮਾ ਸਾਹਿਬ ਤੋਂ ਚੱਲ ਕੇ ਆਇਆ ਸੀ ਤੇ ਉਹਨੇ ਸੀਸ ਦਿੱਤਾ ਹੀ ਹੈ ਤੇ ਮੈਂ ਤਾਂ ਅੰਦਰ ਬੈਠਾ।
ਹੂੰ ਹੂੰ ਜੀ, ਹੂੰ
ਤੇ ਪਰ ਇੱਕ ਗੱਲ ਮੈਂ ਤੁਹਾਨੂੰ ਇਹ ਮੈਂ ਦੱਸਦਾ ਵੀ ਜੇਕਰ ਇਹ ਚੜ੍ਹ ਕੇ ਆਏ ਤੇ ਇਹ ਤੁਸੀਂ ਕੋਈ ਲੱਖ ਦੋ ਦੋ ਲੱਖ ਤਾਂ ਮਾਮੂਲੀ ਗੱਲ ਆ ਵੀ ਮੈਂ ਇਹਨਾਂ ਦੀਆਂ ਢੇਰੀਆਂ ਅੰਦਰ ਲਾਉਂਗਾ ਤੇ ਗੱਡੀਆਂ ਭਰ ਭਰ ਕੇ ਤੋਰੂੰਗਾ, ਤੇ ਉਵੇਂ ਹੀ ਸੂਰਮੇ ਨੇ ਉਹ ਤੋਰੀਆਂ।
ਹੂੰ ਹੂੰ
ਕੁਲਦੀਪ ਬਰਾੜ ਆਪ ਦੀ ਕਿਤਾਬ ਪਹਿਲੀ ਚ ਲਿਖਦਾ ਹੈ ਵੀ ਸੋਲਾਂ ਲੱਖ ਸਾਡੀ ਨਾ ਸੋਲਾਂ ਹਜ਼ਾਰ ਫੌਜ ਮਾਰੀ ਗਈ, ਚੌਦਾਂ ਹਜ਼ਾਰ ਸਾਡੀ ਫੱਟੜ ਹੋਈ ਹੈ।
ਹੂੰ
ਬਾਬਾ ਜਰਨੈਲ ਸਿੰਘ ਨੇ ਮੂੰਹ ਟੰਡਾਤਾ ਹਿੰਦੁਸਤਾਨ ਦੀ ਜਿਹੜੀ ਪਹਿਲੇ ਨੰਬਰ ਦੀ ਫੌਜ ਸੀ ਵੀ ਉਹਦੇ ਹੱਥ ਖੜੇ ਕਰਾਤੇ, ਇਹੋ ਜਿਹੇ ਚੈਨੇ ਚਬਾਏ ਹਿੰਦੁਸਤਾਨ ਦੀ ਫੌਜ ਨੂੰ।
ਜੀ,
ਅੱਜ ਤੀਕ ਵੀ ਜਿਹੜੀ ਹਿੰਦੁਸਤਾਨ ਦੀ ਫੌਜ ਆ, ਬਾਬਾ ਜਰਨੈਲ ਸਿੰਘ ਦੀ ਫੋਟੋ ਨੂੰ ਵੇਖ ਵੇਖ ਕੇ ਵੀ ਡਰੀ ਜਾਂਦੇ ਆ, ਜੇਕਰ ਦੁਬਾਰੇ ਆ ਗਿਆ ਤਾਂ ਸਾਡੇ ਰੱਖਣੀ ਇਹ ਕੀ ਕਰੂਗਾ।
ਹੂੰ ਖਾਲਸਾ ਜੀ, ਜਦੋਂ ਇਹ ਧਰਮ ਯੁੱਧ ਸ਼ੁਰੂ ਹੋਇਆ ਸੀਗਾ, ਅਕਾਲ ਤਖਤ ਸਾਹਿਬ ਤੇ ਉੱਥੇ ਹਮਲਾ ਸ਼ੁਰੂ ਹੋ ਗਿਆ ਸੀਗਾ, ਉਸ ਟਾਈਮ ਜਿਹੜੇ ਬਾਬਾ ਜਰਨੈਲ ਸਿੰਘ ਦੇ ਮੁੱਖ ਆਗੂ ਉੱਥੇ ਅੰਦਰ ਕਿਹੜੇ-ਕਿਹੜੇ ਹੈਗੇ ਸੀਗੇ?
ਵੇਖੋ ਜੀ, ਉਸ ਵੇਲੇ ਸੰਤ ਕਰਤਾਰ ਸਿੰਘ ਦਾ ਵੱਡਾ ਭਚੰਗੀ ਭਾਈ ਅਮਰੀਕ ਸਿੰਘ ਜਨਰਲ ਛਬੇਗ ਸਿੰਘ, ਬਾਬਾ ਠਾਰਾ ਸਿੰਘ, ਦਮਦਮੀ ਟਕਸਾਲ ਦੇ ਸੌ ਡੇਢ ਸੌ ਸਿੰਘ ਸੀ ਜਿਹੜੇ ਸੂਰਮੇ ਸੀਗੇ ਕਿ ਜਿਹੜੇ ਅੱਗੇ ਵੱਧ ਵੱਧ ਕੇ ਲੜ ਰਹੇ ਸੀਗੇ।
ਜੀ, ਹੂੰ
ਤੇ ਉਹਦੇ ਵਿੱਚ ਦੋ ਬੀਬੀਆਂ, ਆ ਜਿਹੜਾ ਬਸ਼ਰਮ ਵਿਰਸਾ ਵਲਟੋਹਾ ਨਾ ਕਹਿੰਦਾ ਮੈਂ ਹੱਥ ਖੜੇ ਕਰਕੇ ਨਹੀਂ ਆਇਆ, ਤੇ ਉਹਦੇ ਵਿੱਚ ਦੋ ਬੀਬੀਆਂ ਬੰਬ ਬੰਨ ਕੇ ਟੈਂਕ ਭੰਨ ਗਈਆਂ, ਮੋਹਰ ਸਿੰਘ ਦੀਆਂ ਬੀਬੀਆਂ, ਉਹਦੀ ਧਰਮ ਪਤਨੀ ਸ਼ਹੀਦ ਹੋ ਗਈ ਉਹ ਆਪ।
ਹੂੰ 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 ਸੋ ਖਾਲਸਾ ਜੀ, ਸਵਾਲ ਹੈਗਾ ਕਿ ਜਿਸ ਤਰ੍ਹਾਂ ਖਡੂਰ ਸਾਹਿਬ ਦੀ ਸੀਟ ਤੋਂ ਭਾਈ ਅੰਮ੍ਰਿਤਪਾਲ ਹੈਗੇ ਨੇ, ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਖਾਲਸਾ ਖੜੇ ਨੇ, ਤੁਹਾਨੂੰ ਕਿਵੇਂ ਲੱਗਦਾ ਵੀ ਜਿਹੜੀ ਜਿੱਤ ਹਾਸਲ ਕਰਨ ਦੇ ਵਾਸਤੇ ਕੀ ਕੀ ਕਰਨਾ ਚਾਹੀਦਾ?
ਵੇਖੋ ਜੀ, ਜਿਹੜੀ ਖਡੂਰ ਸਾਹਿਬ ਤੋਂ ਸੀਟ ਹੈ ਤੇ ਫਰੀਦਕੋਟ ਤੋਂ ਜਿਹੜੀ ਸੀਟ ਹੈ, ਇਹਦਾ ਐਲਾਨ ਹੋਣਾ ਬਾਕੀ ਹੈ।
ਹੂੰ
ਇਸ ਵੇਲੇ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਇਹ ਦੋਵੇਂ ਸੀਟਾਂ ਜਿੱਤ ਚੁੱਕੇ ਹੈ।
ਹੂੰ ਜੀ।
ਜਿਹੜਾ ਗੌਰਮੈਂਟ ਦਾ ਮੀਡੀਆ ਹੈ ਉਹ ਨਹੀਂ ਵਿਖਾ ਰਿਹਾ, ਗੌਰਮੈਂਟ ਨੂੰ ਪਿੱਛੂ ਪਏ ਪਏ ਹੈ ਵੀ ਇਹ ਬਣ ਕੀ ਗਿਆ।
ਹੂੰ ਜੀ।
ਵੀ ਤੀਜੇ ਨੰਬਰ ਤੇ ਮਾਨ ਸਾਹਿਬ ਜਿੱਤ ਚੁੱਕੇ ਹੈ, ਚੌਥੇ ਨੰਬਰ ਤੇ ਆਪਣਾ ਲੱਖਾ ਸਿਧਾਣਾ ਉਹ ਨੇੜੇ ਪਹੁੰਚ ਚੁੱਕੇ ਹੈ।
ਹੂੰ ਹੂੰ
ਅਸੀਂ ਮੈਂ ਬਠਿੰਡਾ ਵਾਲੇ ਲੋਕਾਂ ਨੂੰ ਬੇਨਤੀ ਕਰਦਾ ਹਾਂ ਵੀ ਸਾਰੀ ਉਮਰ ਤੁਸੀਂ ਨਕਲੀ ਬਾਦਲ ਦਲਕਿਆਂ ਨੂੰ ਵੋਟਾਂ ਪਾਈਆਂ, ਜ਼ਾਲਮਾਂ ਕਾਂਗਰਸੀਆਂ ਨੂੰ ਪਾਈਆਂ, ਤੇ ਐਨਕੀ ਇੱਕ ਟਾਈਮ ਹੈ ਵੀ ਤੁਸੀਂ ਲੱਖੇ ਸਿਧਾਣੇ ਨੂੰ ਵੋਟਾਂ ਪਾਓ।
ਹੂੰ
ਜਿਹੜਾ ਅਮਿਤ ਸ਼ਾਹ ਸਾਨੂੰ ਵੰਗਾਰ ਕੇ ਗਿਆ ਹੈ ਦਿੱਲੀਓਂ ਆ ਕੇ, ਤੇ ਇਹ ਚਾਰੇ ਸੂਰਮੇ ਤੇ ਪੰਜਵਾਂ ਸੂਰਮਾ ਜਿਹੜਾ ਲੁਧਿਆਣੇ ਤੋਂ ਛੰਦੜੇ ਦਾ ਮੁੰਡਾ ਇਲੈਕਸ਼ਨ ਲੜ ਰਿਹਾ, ਉਹਨੂੰ ਜਿਤਾਓ।
ਹੂੰ
ਇਹ ਪੰਜੇ ਸੂਰਮੇ ਜਦੋਂ ਅੱਖਾਂ 'ਚ ਅੱਖ ਪਾ ਕੇ ਉੱਥੇ ਪਾਰਲੀਮੈਂਟ 'ਚ ਬੋਲਣਗੇ ਤੇ ਅੰਮ੍ਰਿਤ ਜਿਹੜਾ ਉੱਥੋਂ ਦਾ ਹੈਗਾ ਅਮਿਤ ਸ਼ਾਹ, ਅਮਿਤ ਸ਼ਾਹ ਗ੍ਰਹਿ ਮੰਤਰੀ, ਉਹ ਸੋਚੂਗਾ ਵੀ ਸਿੱਖ ਕੌਮ ਅਜੇ ਜਿਉਂਦੀ ਹੈ, ਕਿ ਜਿਹੜੀ ਉਹ ਕਹਿੰਦਾ ਨਾ ਵੀ ਧਮਕੀਆਂ ਦੇ ਕੇ ਗਿਆ, ਤੇ ਉੱਥੇ ਉਹਨੂੰ ਜਵਾਬ ਦੇਣ ਵਾਸਤੇ ਇਹ ਪੰਜੇ ਸੂਰਮੇ ਸਾਨੂੰ ਜ਼ਰੂਰੀ ਹੈ ਭੇਜਣ ਵਾਸਤੇ, ਇਹਨਾਂ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਤੇ ਉੱਥੇ ਭੇਜੋ।
ਹੂੰ ਹੂੰ
ਅਗਲੀ ਗੱਲ ਹੈ ਵੀ ਜਿਵੇਂ ਕਿਸਾਨ ਯੂਨੀਅਨ ਵਾਲੇ ਬੀਜੇਪੀ ਨੂੰ ਪਿੰਡਾਂ 'ਚ ਪੁੱਛਦੇ ਆ, ਜਦੋਂ ਬੀਜੇਪੀ ਦੇ ਬੰਦੇ ਜਾਂਦੇ ਆ ਸਵਾਲ ਪੁੱਛਦੇ ਆ, ਤੇ ਬਾਦਲ ਕਿਆਂ ਨੂੰ ਵੀ ਸਵਾਲ ਪੁੱਛੋ ਵੀ ਜਿਹੜਾ ਸਰਬਜੀਤ ਹੈ ਇਹਦਾ ਲੜਕਾ ਫਰੀਦਕੋਟ ਤੋਂ ਇਲੈਕਸ਼ਨ ਆਪਣਾ ਲੜਦਾ ਹੈ, ਇਹਦੇ ਮੁਕਾਬਲੇ ਤੁਸੀਂ ਗੁਰਦੇਵ ਬਾਦਲ ਦੇ ਮੁੰਡੇ ਨੂੰ ਖਲਿਆਰਿਆ ਹੈ। ਤੇ ਲੋਕਾਂ ਨੂੰ ਮੈਂ ਬੇਨਤੀ ਕਰਦਾ, ਪੁੱਛੋ ਬਾਦਲ ਕਿਆਂ ਨੂੰ ਵੀ ਬੇਅੰਤ ਦੀ ਕੁਰਬਾਨੀ ਜ਼ਿਆਦੇ ਹੈ ਕਿ ਗੁਰਦੇਵ ਬਾਦਲ ਦੇ ਮੁੰਡੇ ਦੀ ਕੁਰਬਾਨੀ ਜ਼ਿਆਦੇ ਹੈ? ਜੇ ਤਾਂ ਬੇਅੰਤ ਦੀ ਕੁਰਬਾਨੀ ਜ਼ਿਆਦੇ, ਜਿਹਨੇ ਇੰਦਰਾ ਨੂੰ ਗੱਡੀ ਚੜਾਇਆ ਹੈ ਤੇ ਸਿੱਖਾਂ ਦੀ ਪੱਗ ਰੋਂਦੀ ਸਿਰ ਤੇ ਰੱਖੀ ਹੈ, ਤੇ ਫੇਰ ਤਾਂ ਕਾਂਗਰਸੀ ਵੀ ਤੇ ਅਕਾਲੀ ਦਲ ਬਾਦਲ ਕੇ ਵੀ ਤੇ ਜਿਹੜੇ ਨੌਜਵਾਨ ਹੀਰੇ ਕੌਮ ਦੇ ਹੈ ਸਰਬਜੀਤ ਦੇ ਨਾਲ ਚੱਲ ਰਹੇ ਹੈ, ਤੇ ਫਿਰ ਤਾਂ ਪਹਿਲੇ ਨੰਬਰ ਦੇ ਵਿੱਚੋਂ ਇਹ ਸੀਟ ਜਿਵੇਂ ਮਾਨ ਸਾਹਿਬ ਨੂੰ ਜਿਤਾ ਕੇ ਭੇਜਿਆ ਸੀ, ਇਵੇਂ ਹੀ ਇਹ ਤੁਸੀਂ ਸਰਬਜੀਤ ਨੂੰ ਲੱਖਾਂ ਦੇ ਹਿਸਾਬ ਦੇ ਨਾਲ ਜਿਤਾ ਕੇ ਭੇਜੋ, ਤੇ ਜਿਹੜੇ ਸ਼ਹੀਦ ਹੈ ਉਹਨਾਂ ਨੂੰ ਵੀ ਮਨ ਨੂੰ ਠੰਡ ਪਵੇ ਵੀ ਅਸੀਂ ਕੁਰਬਾਨੀ ਕੌਮ ਵਾਸਤੇ ਕੀਤੀ ਸੀ ਤੇ ਮਗਰੋਂ ਕੌਮ ਨੇ ਸਾਡਾ ਜਿਹੜਾ ਮੁੱਲ ਹੈ ਉਹ ਪਾਇਆ ਹੈ। ਤੇ ਗਦਾਰਾਂ ਨੂੰ ਵੋਟਾਂ ਇਹਨਾਂ ਨੂੰ ਨਾ ਪਾਓ। ਤੇ ਬੀਜੇਪੀ ਤੇ ਕਾਂਗਰਸ ਤੇ ਬਾਦਲ, ਇਹ ਤਿੰਨੇ ਪਾਰਟੀਆਂ ਸਿੱਖਾਂ ਦੀਆਂ ਦੁਸ਼ਮਣ ਪਾਰਟੀਆਂ। ਹੁਣ ਜੋ ਵੇਖੋ ਅੰਮ੍ਰਿਤਪਾਲ ਨੂੰ ਉਹਨੇ ਜਿਹੜਾ ਮਜੀਠੀਆ ਉਹਨੇ ਫਸਾਇਆ, ਸੁਖਬੀਰ ਦੀ ਬਾਦਲ ਦੇ ਜਿਹੜੀ ਘਰ ਵਾਲੀ ਹੈ ਨੰਨੀ ਛਾਂ, ਉਹ ਕਹਿੰਦੀ ਸੀ ਵੀ ਇਹਨੂੰ ਅੰਦਰ ਤੁੰਨੋ।
ਹੂੰ ਹੂੰ
ਸੁਖਬੀਰ ਕਾ ਬਾਦਲ ਕਹਿੰਦਾ ਸੀ ਇਹਨੂੰ ਅੰਦਰ ਤੁੰਨੋ ਵੀ ਜਿਹੜਾ ਅੰਮ੍ਰਿਤਧਾਰੀ ਹੁੰਦਾ, ਅੰਮ੍ਰਿਤ ਛਕਾਉਂਦਾ ਹੈ, ਉਹ ਇਹਨਾਂ ਦਾ ਬਾਦਲ ਕਾ ਵੱਡਾ ਦੁਸ਼ਮਣ ਹੈ।
ਜੀ, ਹੂੰ
ਇਵੇਂ ਇਹ ਹੁਣ ਅੰਮ੍ਰਿਤਪਾਲ ਦੇ ਉੱਤੇ ਲੱਗਦੇ ਹੈ। ਅੰਮ੍ਰਿਤਪਾਲ ਜਿਹੜਾ ਉਹ ਸੀਟ ਜਿੱਤ ਚੁੱਕਿਆ ਹੈ, ਐਲਾਨ ਹੋਣਾ ਬਾਕੀ ਹੈ। ਇਵੇਂ ਹੀ ਇਹ ਜਿਹੜਾ ਸਰਬਜੀਤ ਹੈ, ਪਿੰਡਾਂ ਦੇ ਪਿੰਡੇ ਦੇ ਨਾਲ ਇਸ ਵੇਲੇ ਨੌਜਵਾਨ ਚੱਲ ਰਹੇ ਹੈ। ਤੇ ਚਾਰ ਤਰੀਕ ਨੂੰ ਗਿਆਰਾਂ ਕੁ ਵਜੇ ਵਿਰਸਾ ਸਿੰਘ ਵਲਟੋਹਾ ਜਿਹੜਾ ਆਪਦਾ ਜੁੱਲੀ ਬਿਸਤਰਾ ਚੱਕ ਕੇ ਘਰੇ ਚਲਾ ਜਾਊਗਾ, ਤੇ ਗਿਆਰਾਂ ਬਾਰਾਂ ਕੁ ਵਜੇ ਇਹ ਬਾਦਲ ਕੇ ਤੇ ਕਾਂਗਰਸ ਵਾਲੇ ਇਹ ਵੀ ਆਪੋ ਆਪਣੇ ਘਰ ਹੀ ਆ ਜਾਣਗੇ, ਤੇ ਮੁੜ ਕੇ ਲੋਕਾਂ ਨੂੰ ਕਿਹਾ ਕਹਿਣਗੇ ਹਾਰ ਕੇ ਵੀ ਤੁਹਾਡੇ ਹੱਥ ਦਰਵਾਜ਼ੇ ਖੁੱਲ੍ਹੇ ਐ ਤੇ ਜਦੋਂ ਮਰਜ਼ੀ ਆ ਜਾਜੇ।
ਹੂੰ
ਜਿਹੜਾ ਹਾਰ ਜਾਂਦਾ ਹੁੰਦਾ ਨਾ, ਉਹ ਇਹ ਆਂਹਦਾ ਹੁੰਦਾ ਤੁਹਾਡੇ ਹੱਥ ਦਰਵਾਜ਼ੇ ਖੁੱਲ੍ਹੇ ਐ। ਤੇ ਇਹ ਪੰਜੇ ਸੀਟਾਂ ਇਹ ਜਿਤਾਉਣੀਆਂ ਸਿੱਖ ਕੌਮ ਵਾਸਤੇ ਇਹ ਬਹੁਤ ਜ਼ਰੂਰੀ ਹੈ।
ਖਾਲਸਾ ਜੀ, ਸਵਾਲ ਬਹੁਤ ਵੱਡਾ ਹੈ। ਮੋਦੀ ਨੇ ਆਪਣੇ ਭਾਸ਼ਣ ਦੇ ਵਿੱਚ, ਜਿਵੇਂ ਪਟਿਆਲਾ ਰੈਲੀ ਹੈਗੀ ਸੀ, ਕਹਿੰਦੇ ਵੀ ਉੱਥੇ ਇੱਕ ਗੱਲ ਕਹੀ ਵੀ ਇਕਹੱਤਰ ਦੀ ਜੰਗ ਦੇ ਵਿੱਚ ਜਦੋਂ ਪਾਕਿਸਤਾਨ ਦੇ ਨਾਲ ਜੰਗ ਹੋਈ ਸੀ, ਕਹਿੰਦੇ ਵੀ ਸੱਤਰ ਹਜ਼ਾਰ ਦੇ ਕਰੀਬ ਜਿਹੜੇ ਪਾਕਿਸਤਾਨੀ ਜਿਹੜੀ ਹੈਗੇ ਸੀਗੇ ਸੈਨਿਕ, ਉਹਨਾਂ ਨੂੰ ਕੈਦੀ ਬਣਾ ਲਿਆ ਸੀਗਾ ਤੇ ਕਹਿੰਦੇ ਵੀ ਜੇ ਮੈਂ ਪ੍ਰਧਾਨ ਮੰਤਰੀ ਹੁੰਦਾ ਤੇ ਮੈਂ ਕਰਤਾਰਪੁਰ ਪਹਿਲਾਂ ਵਾਪਸ ਲੈ ਕੇ ਫਿਰ ਮੈਂ ਫੌਜੀ ਛੱਡਣੇ ਸੀਗੇ। ਕੀ ਕਹਿੰਦੇ ਹੋ?
ਵੇਖੋ ਜੀ, ਇਹ ਜਦੋਂ ਪੰਜਾਬ ਚ ਆਉਂਦਾ ਹੈ ਉਦੋਂ ਇਹ ਪੱਗ ਬੰਨ੍ਹ ਲੈਂਦਾ ਵੀ ਮੈਂ ਸਿੱਖ ਮਾਈਂਡਡ ਹੈ, ਤੇ ਜਦੋਂ ਇਹ ਉੱਨੀ ਸੌ ਪਚਾਨਵੇਂ ਦੇ ਵਿੱਚ ਮੋਗੇ ਰੈਲੀ ਹੋਈ ਹੈ ਤੇ ਬਾਦਲ ਕਿਆਂ ਨੇ ਇਹਨੂੰ ਪੱਗ ਬਣਾਈ ਸੀ ਨਕਲੀ, ਇਹਨੇ ਇੱਕ ਮਿੰਟ ਚੋਂ ਲਾਹ ਕੇ ਤੇ ਥੱਲੇ ਸੜਤੀ ਸੀ।
ਹੂੰ ਹੂੰ ਹੂੰ
ਇਹ ਜਿਹੜੀ ਪੱਗ ਬੰਨ੍ਹ ਕੇ ਆਉਂਦਾ, ਇਹ ਬੁੱਧੂ ਬਣਾਉਂਦਾ ਇੱਕ ਆਪਣੇ ਸਿੱਖਾਂ ਨੂੰ।
ਜੀ।
ਮੈਂ ਇਹਨੂੰ ਇਹ ਪੁੱਛਣਾ ਚਾਹੁੰਦਾ ਵੀ ਸਾਢੇ ਸੱਤ ਸੌ ਸਾਲ ਹੋ ਗਏ ਤੁਹਾਡੇ ਜਿਹੜੇ ਮੰਦਿਰ ਢਾਹ ਕੇ ਮਸੀਤਾਂ ਬਣਾਈਆਂ ਸੀ, ਤੁਸੀਂ ਮਸੀਤਾਂ ਢਾਹ ਕੇ ਤੇ ਆਪਦੇ ਮੰਦਿਰ ਬਣਾ ਲਏ, ਜਿਹੜੇ ਕਹਿੰਦੇ ਤੁਸੀਂ ਰਾਮ ਜੀ ਨੂੰ ਅਸੀਂ ਘਰੇ ਲਿਆਏ ਹਾਂ।
ਹੂੰ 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 ਹੂੰ
ਸਾਡੇ ਗੁਰਦੁਆਰੇ ਤੁਸੀਂ ਚੁਰਾਸੀ ਚ ਢਾਏ ਐ, ਉਦੋਂ ਪਿੱਛੋਂ ਢਾਏ, ਹੁਣ ਵੀ ਢਾਈ ਜਾਂਦੇ ਆ।
ਹੂੰ
ਹਰਿਦੁਆਰ ਢਾਇਆ, ਡਾਂਗ ਮਾਰ ਗੁਰਦੁਆਰਾ ਢਾਇਆ, ਮੰਗੂ ਮੱਠ ਢਾਇਆ, ਹੋਰ ਬੜੇ ਜਿਹੜੇ ਗੁਰਦੁਆਰੇ ਉੱਥੇ ਤੁਸੀਂ ਮੰਦਿਰ ਸਾਰ ਲਏ।
ਹੂੰ
ਸਾਡੇ ਜਿਹੜੇ ਸਾਡੇ ਗੁਰਦੁਆਰੇ ਹੁਣ ਢਾਏ ਐ, ਤੁਸੀਂ ਉਹ ਨਹੀਂ ਬਣਾਉਣ ਦਿੰਦੇ, ਅਜੇ ਢਾਈ ਜਾਂਦੇ ਆ, ਅਜੇ ਸਿੱਖਾਂ ਦੇ ਉੱਤੇ ਹਮਲੇ ਕਰੀ ਜਾਂਦੇ ਆ।
ਹੂੰ
ਫੌਜੀ ਧਰਮੀ ਜਿਹੜੇ ਉਹਨਾਂ ਤੇ ਹਮਲੇ ਹੋ ਰਹੇ ਆ। ਤੁਹਾਡੇ ਰਾਜ ਦੇ ਵਿੱਚ ਯੂਪੀ ਦੇ ਵਿੱਚ ਕੁੜੀਆਂ ਨੂੰ ਨੰਗੀਆਂ ਕਰ ਕਰਕੇ ਗੁੰਡਿਆਂ ਨੇ ਉਹਨਾਂ ਦੀ ਬੇਇੱਜ਼ਤੀਆਂ ਕੀਤੀਆਂ, ਰਾਤ ਦੇ ਇੱਕ ਵਜੇ ਕੁੜੀਆਂ ਸਾੜੀਆਂ।
ਹੂੰ
ਫਿਰ ਲਤੀਫਪੁਰ ਦੇ ਵਿੱਚ ਤੁਹਾਡੇ ਰਾਜ ਦੇ ਵਿੱਚ ਨੰਗੀਆਂ ਕਰ ਕਰਕੇ ਤੁਸੀਂ ਬਾਜ਼ਾਰਾਂ ਦੇ ਵਿੱਚ ਧੀਆਂ ਭੈਣਾਂ ਨੂੰ ਰੋਲਿਆ। ਤੁਹਾਡਾ ਇਹ ਰਾਜ ਨਹੀਂ, ਰਾਜ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਸੀ। ਉਹਦੇ ਰਾਜ ਦੇ ਵਿੱਚ ਕੁੱਤੇ ਦੇ ਗਲ ਚੋਂ ਕੈਂਠਾ ਨਹੀਂ ਸੀ ਕਿਸੇ ਨੇ ਲਾਹਿਆ, ਤੇ ਤੁਸੀਂ ਬਹੁਤ ਤੁਹਾਡਾ ਇਹ ਕੁੱਤਾ ਰਾਜ ਬਦਲ ਗਏ, ਉਹ ਚੱਕੀ ਚੱਟੇ।
ਹੂੰ
ਇਹ ਤੁਹਾਡਾ ਇੱਥੋਂ ਦਾ ਜਿਹੜਾ ਪੰਜਾਬ ਦਾ ਰਾਜ ਹੈ ਉਹ ਵੀ ਸਹੀ ਨਹੀਂ, ਤੇ ਜਿਹੜਾ ਸੈਂਟਰ ਦੇ ਵਿੱਚ ਹੈ ਉਹ ਵੀ ਰਾਜ ਸਹੀ ਨਹੀਂ। ਇਹ ਰਾਜਨੀਤੀ ਕਰਦੇ ਹੈ ਹਿੰਦੂ ਮੁਸਲਮਾਨਾਂ ਨੂੰ ਲੜਾ ਕੇ, ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਚਾਲੀ ਕੁ ਫੌਜੀ ਮਰਾ ਕੇ ਤੇ ਪਾਕਿਸਤਾਨ ਦੇ ਉੱਤੇ ਹਮਲੇ ਕਰਕੇ ਤੇ ਬੱਲੇ ਮੋਦੀ ਬਹੁਤ ਭੈੜਾ ਵੀ ਮੋਦੀ ਨੇ ਬਦਲੇ ਲੈ ਲਏ, ਤੇ ਉਹ ਹਮਲੇ ਤਾਂ ਇਹ ਆਪ ਹੀ ਕਰਾਉਂਦੇ ਆ।
ਹੂੰ
ਹੋ ਸਕਦਾ ਇਹ ਮੰਦਰਾਂ ਦੇ ਉੱਤੇ ਵੀ ਹਮਲੇ ਕਰਾ ਦੇਣ ਵੀ ਹਿੰਦੂਆਂ ਦੀਆਂ ਵੋਟਾਂ ਲੈ ਕੇ ਉੱਥੇ ਮੁਸਲਮਾਨਾਂ ਨੂੰ ਕੋਈ ਚਾਲੀ ਪੰਜਾਹ ਨੂੰ ਮਾਰ ਕੇ ਤੇ ਹਿੰਦੂਆਂ ਦੀਆਂ ਵੋਟਾਂ ਲੈ ਲੈਣ।
ਹੂੰ ਹੂੰ
ਇਹ ਜਿਹੜੀ ਪਾਰਟੀ ਹੈ ਇਹ ਹਿੰਦੁਸਤਾਨ ਵਾਸਤੇ ਘੱਟ ਗਿਣਤੀਆਂ ਵਾਸਤੇ ਬਹੁਤ ਇਹ ਮਾਰੂ ਪਾਰਟੀ ਹੈ। ਇਹਨਾਂ ਨੂੰ ਵੋਟ ਪੰਜਾਬ ਦੇ ਵਿੱਚੋਂ ਨਾ ਪਾਈ ਜਾਵੇ।
ਹੂੰ ਹੂੰ ਸੋ ਦੋਸਤੋ, ਮੇਰੇ ਨਾਲ ਬਾਬਾ ਹਮੀਰ ਸਿੰਘ ਸੀਗੇ ਮੁਕਤਸਰ ਤੋਂ, ਬੜੇ ਵੱਡੇ ਵੱਡੇ ਖੁਲਾਸੇ ਕੀਤੇ ਨੇ। ਉੱਨੀ ਸੌ ਚੁਰਾਸੀ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਜਿਹੜਾ ਹਮਲਾ ਕੀਤਾ ਗਿਆ ਸੀ, ਉਹਦੇ ਵਿੱਚ ਬੇਦੋਸ਼ੇ ਸਿੱਖ ਬੱਚੇ, ਬੀਬੀਆਂ ਤੇ ਬਜ਼ੁਰਗ ਮਾਰੇ ਗਏ ਸੀ। ਸੋ ਉਸ ਵੀਡੀਓ ਤੇ ਉਸ ਸਮੇਂ ਦੀ ਜਿਹੜੀ ਵਾਰਤਾ ਸੀਗੀ, ਬਾਬਾ ਜੀ ਨੇ ਬੜੇ ਵੱਡੇ ਵੱਡੇ ਖੁਲਾਸੇ ਕੀਤੇ ਹੈਗੇ ਨੇ। ਤੁਸੀਂ ਇਸ ਵੀਡੀਓ ਤੇ ਆਪਣੇ ਕਮੈਂਟ ਵੀ ਦੇਣੇ ਨੇ ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।